ਪਹਿਲਾਂ ਵੀ ਸਰਾਵਾਂ ਬਣੀਆਂ, ਅੱਜ ਨਵੀਂ ਸਰਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਯਾਤਰੀ ਨਿਵਾਸ ਜੀ ਦੇ ਚਾਲੀ ਕਮਰੇ ਨੇ, ਥੱਲੇ ਬੇਸਮੈਂਟ ਹੈ ਤੇ ਬਹੁਤ ਵੱਡਾ ਇੱਕ ਅਤੀ ਸੁੰਦਰ ਤੇ ਕਮਰਿਆਂ ਦੇ ਵਿੱਚ ਜਿਹੜੀ ਆ ਸਹੂਲਤਾਂ ਨੇ, ਬਾਥਰੂਮ ਅਟੈਚ ਨੇ। ਤੇ ਅੱਜ ਇਸ ਉਦਘਾ ਆਪਣਾ ਸਰਾਂ ਨੂੰ ਯਾਤਰੂਆਂ ਦੀ ਸੇਵਾ ਵਾਸਤੇ ਜਿਹੜਾ ਵਾ ਉਹ ਚਾਲੂ ਕੀਤਾ। ਭਾਵੇਂ ਸਾਰੀਆਂ ਸੰਗਤਾਂ ਆਪਣਾ ਯੋਗਦਾਨ ਪਾਉਂਦੀਆਂ ਨੇ, ਆਪਣੀ ਕਮਾਈ।
ਤੁਸੀਂ ਵੇਖ ਰਹੇ ਹੋ G Punjab Media, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ G Punjab Media ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸੰਗਤ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ Karseva Bhuri ਵਾਲਿਆਂ ਵੱਲੋਂ ਸੰਗਤਾਂ ਦੀ ਰਿਹਾਇਸ਼ ਲਈ ਸਮੇਂ-ਸਮੇਂ ਤੇ ਆਲੀਸ਼ਾਨ ਤੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਇਸ ਸੰਬੰਧ ਵਿੱਚ ਪਹਿਲਾਂ ਵੀ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਵਿਖੇ ਸੰਤ ਕਸ਼ਮੀਰ ਸਿੰਘ ਭੂਰੀ ਵਾਲਿਆਂ ਦੇ ਪ੍ਰਬੰਧਾਂ ਹੇਠ ਆਲੀਸ਼ਾਨ ਸਰਾਵਾਂ ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਹਨ ਅਤੇ ਸੰਗਤਾਂ ਦੇ ਸਹਿਯੋਗ ਨਾਲ ਹੁਣ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਪਟਨਾ ਸਾਹਿਬ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਯਾਤਰੀ ਨਿਵਾਸ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਯਾਤਰੀ ਨਿਵਾਸ ਵਿੱਚ ਅੱਜ ਅਤਿ ਆਧੁਨਿਕ ਸਹੂਲਤਾਂ ਦਿੱਤੀਆਂ ਗਈਆਂ ਹਨ। ਇੱਕ, ਦੋ, ਤਿੰਨ ਬੈੱਡਾਂ ਵਾਲੇ ਇਸ ਆਲੀਸ਼ਾਨ ਯਾਤਰੀ ਨਿਵਾਸ ਨੂੰ ਖੂਬਸੂਰਤ ਬਣਾਉਣ ਲਈ ਵੱਖਰੇ ਪ੍ਰਬੰਧ ਕੀਤੇ ਗਏ ਹਨ। ਯਾਤਰੀ ਨਿਵਾਸ ਦੇ ਕਮਰਿਆਂ ਅਤੇ ਗੈਲਰੀਆਂ ਵਿੱਚ ਮਹਿੰਗੀਆਂ ਸਜਾਵਟੀ ਲਾਈਟਾਂ ਲਗਾਈਆਂ ਗਈਆਂ ਹਨ ਅਤੇ ਕੌਮ ਦੇ ਮਹਾਨ ਸੂਰਵੀਰ ਯੋਧਿਆਂ ਦੀਆਂ ਤਸਵੀਰਾਂ ਵੀ ਲਗਾਈਆਂ ਗਈਆਂ ਹਨ। ਇਸ ਚਾਰ ਮੰਜ਼ਲੀ ਸਰਾਂ ਵਿੱਚ ਆਲੀਸ਼ਾਨ ਕਮਰੇ ਹਨ। ਇਹਨਾਂ ਕਮਰਿਆਂ ਵਿੱਚ ਜਾਣ ਲਈ ਪੌੜੀਆਂ ਤੋਂ ਇਲਾਵਾ ਸੰਗਤ ਦੀ ਸਹੂਲਤ ਲਈ ਲਿਫਟ ਦਾ ਪ੍ਰਬੰਧ ਕੀਤਾ ਗਿਆ। ਇਸ ਸੰਬੰਧੀ ਬਾਬਾ ਕਸ਼ਮੀਰ ਸਿੰਘ ਜੀ Karseva ਭੂਰੀ ਵਾਲਿਆਂ ਨੇ ਗੱਲਬਾਤ ਦੌਰਾਨ ਜਾਣਕਾਰੀ ਸਾਂਝੀ ਕੀਤੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ, ਇਤਿਹਾਸਕ ਪਾਵਨ ਸਥਾਨ ਜਿਹੜਾ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਨਾਲ ਕੇਵਲ ਪਝੱਤਰ ਤੋਂ ਸੌ ਮੀਟਰ ਦੀ ਦੂਰੀ ਤੇ ਇਤਿਹਾਸਕ ਸਥਾਨ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਸਥਾਨ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਿਤਾ ਪ੍ਰਤ ਜਿੰਨਾ ਸਮਾਂ ਰਹੇ ਨੇ ਪਟਨਾ ਸਾਹਿਬ, ਰੋਜ਼ ਚਰਨ ਪਾਉਂਦੇ ਸਨ। ਬੜੀ ਮਹਾਨ ਪਵਿੱਤਰ ਕੁੰਭ ਚਰਨਾਂ ਦੇ ਨਾਲ ਜਿਹੜੀ ਹੈ ਲੱਥਪੱਥ ਹੋਈ ਧਰਤੀ ਆ। ਮਹਾਰਾਜ ਨੇ ਆਪਣੇ ਬਾਲ ਅਵਸਥਾ ਦੇ ਵਿੱਚ ਇਸ ਧਰਤੀ ਨੂੰ ਆਪਣੇ ਨੰਨੇ ਮੁੰਨੇ ਚਰਨ ਪਾ ਕੇ ਜਿਹੜਾ ਵਾ ਬੜਾ ਨਿਹਾਲ ਕੀਤਾ ਤੇ ਇਸ ਸਥਾਨ ਤੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ। ਇਸ ਸਥਾਨ ਦਾ ਜਿਹੜਾ ਸਮੁੱਚਾ ਪ੍ਰਬੰਧ ਹੈ, ਸੇਵਾ ਹੈ, ਲੰਗਰ, ਰਿਹਾਇਸ਼ਾਂ, ਇਮਾਰਤਾਂ, ਉਹ ਸਾਰਾ ਕਲਗੀਧਰ ਪਾਤਸ਼ਾਹ ਦੀ ਕਿਰਪਾ, ਗੁਰੂ ਮਹਾਰਾਜ ਦੀ ਕਿਰਪਾ ਨਾਲ Karseva Bhuri Wale ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲਿਆਂ ਵੱਲੋਂ ਨਿਭਾਈਆਂ ਜਾਂਦੀਆਂ ਨੇ। ਬੇਅੰਤ ਯਾਤਰੂ ਆਉਂਦੇ ਨੇ ਸਤਿਗੁਰਾਂ ਦੀ ਹਾਜ਼ਰੀ ਭਰਨ ਤੇ ਯਾਤਰੀਆਂ ਦੀ ਸਹੂਲਤ ਵਾਸਤੇ ਪਹਿਲਾਂ ਵੀ ਸਰਾਵਾਂ ਬਣੀਆਂ, ਅੱਜ ਨਵੀਂ ਸਰਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਯਾਤਰੀ ਨਿਵਾਸ ਜੀ ਦੇ ਚਾਲੀ ਕਮਰੇ ਨੇ, ਥੱਲੇ ਬੇਸਮੈਂਟ ਹੈ ਤੇ ਬਹੁਤ ਵੱਡਾ ਅਤੀ ਸੁੰਦਰ ਜੋੜਾ ਘਰ ਹੈ ਤੇ ਕਮਰਿਆਂ ਦੇ ਵਿੱਚ ਜਿਹੜੀ ਆ ਸਹੂਲਤਾਂ ਨੇ, ਬਾਥਰੂਮ ਅਟੈਚ ਨੇ। ਤੇ ਅੱਜ ਇਸ ਉਦਘਾ ਆਪਣਾ ਸਰਾਂ ਨੂੰ ਯਾਤਰੂਆਂ ਦੀ ਸੇਵਾ ਵਾਸਤੇ ਜਿਹੜਾ ਵਾ ਉਹ ਚਾਲੂ ਕੀਤਾ। ਭਾਵੇਂ ਸਾਰੀਆਂ ਸੰਗਤਾਂ ਆਪਣਾ ਯੋਗਦਾਨ ਪਾਉਂਦੀਆਂ ਨੇ ਆਪਣੀ ਕਮਾਈ ਕਿਰਤ ਨੂੰ ਸਫਲ ਕਰਨ ਲਈ, ਗੁਰੂ ਲੰਗਰਾਂ ਇਮਾਰਤਾਂ ਵਾਸਤੇ ਦਾਸਾਂ ਨੂੰ ਸੇਵਾ ਦਿੰਦੀਆਂ। ਉੱਥੇ ਭਾਈ ਅਮਰਜੀਤ ਸਿੰਘ ਸਿੰਗਾਪੁਰ ਨਿਵਾਸੀ ਨੇ, ਉਹ ਵੀ ਬੜਾ ਵੱਡਾ ਸਹਿਯੋਗ ਦਿੰਦੇ ਨੇ ਤੇ ਉਹਨਾਂ ਦੀ ਮਾਤਾ ਪਿਤਾ ਦੀ ਯਾਦ ਵਿੱਚ ਬਲੋਕ ਜਿਹੜਾ ਵਾ ਉਹ ਬਣਿਆ ਵਾ। ਮਹਾਰਾਜ ਸੰਗਤਾਂ ਨੂੰ ਵੀ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ ਤੇ ਉਹ ਗੁਰਮੁਖ ਗੁਰਸਿੱਖ ਪਰਿਵਾਰ ਨੂੰ, ਭਾਈ ਅਮਰਜੀਤ ਸਿੰਘ ਦੇ ਸਹਿਯੋਗੀ ਨੇ ਭਾਈ ਦਵਿੰਦਰ ਸਿੰਘ ਜੀ, ਸਾਰੇ ਜਾਣੇ ਸਾਡੇ ਨਾਲ ਮਿਲ ਜੁਲ ਕੇ ਜਿਹੜੇ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਸਤਿਗੁਰੂ ਸੰਗਤਾਂ ਦੇ ਸਿਰ 'ਤੇ ਹੱਥ ਰੱਖਣ, ਗੁਰਮੁਖ ਪਰਿਵਾਰ ਦੇ ਸਿਰ 'ਤੇ ਹੱਥ ਰੱਖਣ, ਸਾਡੇ ਸਾਰੇ ਸੇਵਾਦਾਰਾਂ ਦੇ ਸਿਰ 'ਤੇ ਹੱਥ ਰੱਖਣ। ਆਈਆਂ ਸੰਗਤਾਂ ਦੀ ਸੇਵਾ ਗੁਰੂ ਲੰਗਰਾਂ ਲਈ, ਰਿਹਾਇਸ਼ਾਂ ਲਈ ਮਹਾਰਾਜ ਇਸ ਤਰ੍ਹਾਂ ਹੀ ਕਰਦੇ ਰਹੀਏ। ਇਹਦੇ ਉਪਰੰਤ ਚਾਲੂ ਹੋਣ ਤੋਂ ਬਾਅਦ ਫਿਰ ਅੱਗੇ ਇੱਕ ਦੋ ਸੌ ਕਮਰੇ ਦਾ ਯਾਤਰੀ ਨਿਵਾਸ ਜਿਹੜਾ ਉਹਨੂੰ ਹੋਰ ਸ਼ੁਰੂ ਕਰ ਦਿੱਤਾ ਗਿਆ। ਮਹਾਰਾਜ ਦੀ ਕਿਰਪਾ ਨਾਲ ਆਉਣ ਵਾਲੇ ਸਾਲਾਂ ਵਿੱਚ ਉਹ ਵੀ ਬਣ ਕੇ ਤਿਆਰ ਹੋ ਜਾਏਗਾ। ਸੋ ਬੜੀ ਕਿਰਪਾ ਮਿਹਰ ਬਖਸ਼ਿਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।